ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Panjab Brief ਦੇ ਵਿੱਚ। ਲੈ ਕੇ ਹਾਜ਼ਰ ਹੋਇਆ ਮੌਸਮ ਦੀ ਤਾਜ਼ਾ ਜਾਣਕਾਰੀ। ਸਭ ਤੋਂ ਪਹਿਲਾਂ ਗੱਲ ਕਰ ਲਈਏ ਉੱਨੀ ਸਤੰਬਰ ਨੂੰ ਮੌਸਮ ਦੀ, ਕਿਸ ਕਿਸ ਜ਼ਿਲ੍ਹੇ ਦੇ ਵਿੱਚ ਵੱਧ ਬਾਰਿਸ਼ ਹੋਈ ਹੈ ਅਤੇ ਕਿਸ ਜਗ੍ਹਾ ਦੇ ਵਿੱਚ ਗਰਮੀ ਵੱਧ ਪਈ ਹੈ। ਜੇਕਰ ਗੱਲ ਕਰੀਏ ਉੱਨੀ ਸਤੰਬਰ ਨੂੰ ਕਿਸ ਜ਼ਿਲ੍ਹੇ ਵਿੱਚ ਵੱਧ ਬਾਰਿਸ਼ ਹੋਈ ਹੈ, ਅੰਮ੍ਰਿਤਸਰ, gurdaspur, pathankot ਤੇ hoshiyarpur ਦੇ ਵਿੱਚ ਦਸ ਐਮ ਐਮ ਤੋਂ ਲੈ ਕੇ ਪੱਚੀ ਐਮ ਐਮ ਤੱਕ ਬਾਰਿਸ਼ ਵੇਖਣ ਨੂੰ ਮਿਲੀ ਹੈ। ਉਸ ਤੋਂ ਬਾਅਦ ਹਲਕੀ ਅਤੇ ਦਰਮਿਆਨੀ ਬਾਰਿਸ਼ ਲੁਧਿਆਣਾ, ਜਲੰਧਰ, ਕਪੂਰਥਲਾ, ਰੂਪਨਗਰ, mohali ਅਤੇ ਪਟਿਆਲਾ ਵਰਗੇ ਜ਼ਿਲ੍ਹਿਆਂ ਦੇ ਵਿੱਚ ਹੋਈ ਹੈ। ਬਾਕੀ ਕਈ ਜ਼ਿਲ੍ਹਿਆਂ ਦੇ ਵਿੱਚ ਫੁਹਾਰੇ ਦੇਖਣ ਨੂੰ ਮਿਲੇ ਹਨ ਅਤੇ ਕਈ ਇਲਾਕੇ ਸੁੱਕੇ ਹੀ ਰਹੇ ਹਨ। ਇਸ ਤੋਂ ਇਲਾਵਾ ਗੱਲ ਕਰੀਏ ਵੀਹ ਸਤੰਬਰ ਦੇ ਮੌਸਮ ਦੀ, ਕਿਹੋ ਜਿਹਾ ਰਹੇਗਾ ਵੀਹ ਸਤੰਬਰ ਦਾ ਮੌਸਮ, ਕਿਸ ਜਗ੍ਹਾ 'ਤੇ ਬਾਰਿਸ਼ ਹੋਵੇਗੀ ਅਤੇ ਧੁੱਪ ਰਹੇਗੀ ਜਾਂ ਹੁਮਸ, ਇਸ ਬਾਰੇ ਪੂਰੀ ਜਾਣਕਾਰੀ। ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤਾਂ ਜੋ ਆਉਣ ਵਾਲੇ ਮੌਸਮ ਦੀਆਂ ਤਾਜ਼ਾ ਜਾਣਕਾਰੀਆਂ ਤੁਹਾਨੂੰ ਮਿਲਦੀਆਂ ਰਹਿਣ। ਵੀਹ ਸਤੰਬਰ ਦੀ ਗੱਲ ਕਰੀਏ ਤਾਂ ਹਲਕੀ ਤੇ ਦਰਮਿਆਨੀ ਬਾਰਿਸ਼ ਅੰਮ੍ਰਿਤਸਰ, ਲੁਧਿਆਣਾ, gurdaspur, pathankot, hoshiyarpur, mohali ਅਤੇ ਪਟਿਆਲਾ ਵਰਗੇ ਜ਼ਿਲ੍ਹਿਆਂ ਦੇ ਵਿੱਚ ਹੋਵੇਗੀ। ਬੱਦਲ ਛਾਏ ਰਹਿਣਗੇ। ਜਲੰਧਰ, ਕਪੂਰਥਲਾ, ਫਗਵਾੜਾ, ਰੂਪਨਗਰ, ਫਿਰੋਜ਼ਪੁਰ ਅਤੇ ਮੋਗਾ ਦੇ ਵਿੱਚ ਬੱਦਲ ਦੇ ਨਾਲ ਹਲਕੇ ਹਲਕੇ ਫੁਹਾਰੇ ਵੀ ਪੈ ਸਕਦੇ ਹਨ। ਕਿਸ ਜਗ੍ਹਾ 'ਤੇ ਸੁੱਕਾ ਮੌਸਮ ਰਹੇਗਾ? bathinda, Fazilka, Mansa, barnala, Sangrur ਅਤੇ ਮਲੇਰਕੋਟਲੇ ਵਰਗੇ ਇਲਾਕਿਆਂ ਦੇ ਵਿੱਚ ਮੌਸਮ ਸੁੱਕਾ ਰਹੇਗਾ ਅਤੇ ਹੁਮਸ ਭਰੀ ਗਰਮੀ ਵੱਧ ਦੇਖਣ ਨੂੰ ਮਿਲੇਗੀ। ਤਾਪਮਾਨ ਦੀ ਗੱਲ ਕਰੀਏ ਤਾਂ ਉਨੱਤੀ ਡਿਗਰੀ ਤੋਂ ਲੈ ਕੇ ਬੱਤੀ ਡਿਗਰੀ ਤੱਕ ਦਿਨ ਦਾ ਤਾਪਮਾਨ ਰਹੇਗਾ। ਰਾਤ ਦਾ ਤਾਪਮਾਨ ਬਾਈ ਡਿਗਰੀ ਤੋਂ ਲੈ ਕੇ ਚੌਵੀ ਡਿਗਰੀ ਤੱਕ ਰਹੇਗਾ। ਉੱਤਰੀ ਇਲਾਕਿਆਂ ਦੇ ਵਿੱਚ ਗਰਜ ਨਾਲ ਬਿਜਲੀ ਵੀ ਲਿਸ਼ਕ ਸਕਦੀ ਹੈ। ਇਸ ਤੋਂ ਇਲਾਵਾ ਗੱਲ ਕਰੀਏ ਕਿ ਕਿਹੜੇ ਇਲਾਕਿਆਂ ਦੇ ਵਿੱਚ ਵੱਧ ਬਾਰਿਸ਼ ਦੀ ਸੰਭਾਵਨਾ ਹੈ, ਅੰਮ੍ਰਿਤਸਰ, gurdaspur, pathankot, hoshiyarpur, ਰੂਪਨਗਰ ਅਤੇ mohali ਵਿੱਚ ਵੱਧ ਬਾਰਿਸ਼ ਹੋ ਸਕਦੀ ਹੈ। ਇਹਨਾਂ ਇਲਾਕਿਆਂ ਦੇ ਵਿੱਚ ਗਰਜ ਨਾਲ ਬਿਜਲੀ ਵੀ ਲਿਸ਼ਕ ਸਕਦੀ ਹੈ। ਇਸ ਤੋਂ ਇਲਾਵਾ ਹਵਾ ਦੇ ਰੁਖ ਦੀ ਗੱਲ ਕਰੀਏ ਤਾਂ ਉੱਤਰੀ ਜ਼ਿਲ੍ਹਿਆਂ ਦੇ ਵਿੱਚ ਅੰਮ੍ਰਿਤਸਰ, gurdaspur, pathankot ਤੇ hoshiyarpur, ਰੂਪਨਗਰ ਤੇ mohali ਵਿੱਚ ਅੱਠ ਤੋਂ ਲੈ ਕੇ ਅਠਾਰਾਂ ਕਿਲੋਮੀਟਰ ਪ੍ਰਤੀ ਘੰਟੇ ਦੇ ਨਾਲ ਹਵਾ ਚੱਲ ਸਕਦੀ ਹੈ। ਬਾਕੀ ਜ਼ਿਲ੍ਹਿਆਂ ਦੇ ਵਿੱਚ ਅੱਠ ਤੋਂ ਪੰਦਰਾਂ ਕਿਲੋਮੀਟਰ ਦੇ ਹਿਸਾਬ ਨਾਲ ਅਤੇ ਪੱਛਮੀ ਦੱਖਣੀ ਇਲਾਕਿਆਂ ਦੇ ਵਿੱਚ ਛੇ ਤੋਂ ਲੈ ਕੇ ਬਾਰਾਂ ਕਿਲੋਮੀਟਰ ਹਵਾ ਚੱਲ ਸਕਦੀ ਹੈ ਰਫ਼ਤਾਰ ਦੇ ਨਾਲ। ਹਵਾ ਦੀ ਦਿਸ਼ਾ ਦੀ ਗੱਲ ਕਰੀਏ ਤਾਂ ਪੱਛਮ ਤੋਂ ਦੱਖਣ ਵੱਲ ਨੂੰ ਹਵਾ ਚੱਲ ਸਕਦੀ ਹੈ। ਉਸ ਤੋਂ ਬਾਅਦ ਪੱਛਮ ਤੋਂ ਪੂਰਬ ਵੱਲ ਨੂੰ ਵੀ ਹਵਾ ਚੱਲਣ ਦੀ ਸੰਭਾਵਨਾ ਹੈ। ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਬੱਦਲ ਛਾਏ ਰਹਿਣਗੇ। ਕਈਆਂ ਜ਼ਿਲ੍ਹਿਆਂ ਦੇ ਵਿੱਚ ਜਿਵੇਂ ਕਿ bathinda, Fazilka, Mansa, barnala ਅਤੇ ਸੰਗਰੂਰ ਵਰਗੇ ਜ਼ਿਲ੍ਹਿਆਂ ਦੇ ਵਿੱਚ ਚਾਰ ਤੋਂ ਪੰਜ ਘੰਟੇ ਹੀ ਧੁੱਪ ਦੇਖਣ ਨੂੰ ਮਿਲ ਸਕਦੀ ਹੈ। ਇਸ ਤੋਂ ਬਾਅਦ ਬੱਦਲ ਹੀ ਸ਼ਾਇਦ ਦੇਖਣ ਨੂੰ ਮਿਲਣਗੇ। ਮੀਂਹ ਵਾਲੇ ਇਲਾਕਿਆਂ ਵਿੱਚ ਜ਼ਿਆਦਾਤਰ ਠੰਡਕ ਮਹਿਸੂਸ ਹੋਵੇਗੀ ਅਤੇ ਬਾਕੀ ਇਲਾਕਿਆਂ ਦੇ ਵਿੱਚ ਹੁਮਸ ਭਰੀ ਗਰਮੀ ਵੱਧ ਮਹਿਸੂਸ ਹੋਵੇਗੀ। ਇਸ ਤਰ੍ਹਾਂ ਦੀਆਂ ਹੋਰ ਖਬਰਾਂ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ। ਧੰਨਵਾਦ।